ਆਮ ਆਦਮੀ ਪਾਰਟੀ ਦੇ ਉਮੀਦਵਾਰ ਅਸ਼ੋਕ ਪਰਾਸ਼ਰ ਜੀ, ਉਹਨਾਂ ਦੇ ਹੱਕ 'ਚ ਰੋਡ ਸ਼ੋਅ ਕਰ ਰਹੇ
ਅੱਜ ਚਿਮਨੀ ਰੋਡ ਹਲਕਾ ਆਤਮਨਗਰ ਸ਼ਿਮਲਾਪੁਰੀ ਵਿਖੇ ਪੈਦਲ ਮਾਰਚ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਦੇ ਹੱਕ ਵਿੱਚ ਸਮੂਹ ਵਲੰਟੀਅਰਾਂ ਅਹੁਦੇਦਾਰਾਂ ਵੱਲੋਂ ਬੜੇ ਸ਼ਾਨਦਾਰ ਤਰੀਕੇ ਨਾਲ ਕੱਢਿਆ ਜਾ ਰਿਹਾ, ਜਿਹਦੇ ਵਿੱਚ ਡੋਰ ਟੂ ਡੋਰ ਕਰਦੇ ਲੋਕਾਂ ਨੂੰ aam aadmi party ਦੀਆਂ ਪ੍ਰਾਪਤੀਆਂ, ਅਸ਼ੋਕ ਪਰਾਸ਼ਰ ਪੱਪੀ ਦੀ ਸ਼ਖਸੀਅਤ ਬਾਰੇ ਲੋਕਾਂ ਨੂੰ ਰੂਬਰੂ ਕਰਾਂਗੇ। ਚੱਲਣਾ।
ਇਹ ਕਿੱਥੋਂ ਤੱਕ ਰੋਡ ਸ਼ੋਅ ਜਾਏਗਾ ਜੀ?
ਇਹ ਸ਼ਿਮਲਾਪੁਰੀ ਨਹਿਰ ਦੇ ਪੁਲ ਤੋਂ ਸ਼ੁਰੂ ਹੋ ਕੇ 2 ਕਿਲੋਮੀਟਰ ਦੇ ਕਰੀਬ ਲਗਭਗ ਖੱਬੇ ਸੱਜੇ ਜਿੰਨੀਆਂ ਗਲੀਆਂ, ਉਹਨਾਂ ਦੇ ਵਿੱਚ ਲੋਕਾਂ ਨਾਲ ਰਾਬਤਾ ਕਾਇਮ।
ਅੱਜ ਦੇ ਯਾਨੀ ਕਿ ਰਵਾਇਤੀ ਪਾਰਟੀ ਨੂੰ ਕੀ ਕਹਿਣਾ ਚਾਹੁੰਦੇ ਆਪਣੇ?
ਰਵਾਇਤੀ ਪਾਰਟੀ ਨੂੰ ਕਹਿਣ ਦਾ ਕੁਛ ਹੈ ਹੀ ਨਹੀਂ, ਕਿਉਂਕਿ 70 ਸਾਲ ਦੇ ਵਿੱਚ ਉਹਨਾਂ ਨੇ ਪੰਜਾਬ ਦਾ ਬੁਰਾ ਹਾਲ ਕਰਿਆ। 2 ਸਾਲ ਦੇ ਵਿੱਚ aam aadmi party ਦੀ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਲੋਕਾਂ ਨੂੰ ਦੱਸਤਾ ਵੀ ਜਿਹੜੀ ਰਾਜਨੀਤੀ ਹੁੰਦੀ ਹੈ ਸੇਵਾ ਲਈ ਹੁੰਦੀ ਹੈ, ਨਾ ਕਿ ਪੰਜਾਬ ਨੂੰ ਬਰਬਾਦ ਕਰਨ। ਅੱਜ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਦੀ ਚੋਣ ਮੁਹਿੰਮ ਦੇ ਦੌਰਾਨ ਡੋਰ ਟੂ ਡੋਰ ਕਰ ਰਹੇ ਸੀ ਤਾਂ ਇੱਕ ਦੁਕਾਨ ਸੀ ਜਿਹਦਾ ਨਾਮ ਪੰਜਾਬ ਟੈਲੀਕਾਮ ਹੈ, ਉਹਦੇ ਉੱਤੇ ਬੋਰਡ ਲੱਗਿਆ ਦੇਖਿਆ ਵੀ buy any AC zero down payment fixed EMI 1999। ਤਾਂ ਮਨ ਨੂੰ ਖਿੱਚ ਜਿਹੀ ਹੋਈ ਵੀ ਅਸੀਂ ਇੱਥੇ ਡੋਰ ਟੂ ਡੋਰ ਦੀ ਸਮਾਪਤੀ ਕਰੀ ਤਾਂ ਵੀ ਯਾਰ ਇਸ ਭਾਅ 'ਤੇ ਏਸੀ ਕਿੱਥੇ ਮਿਲਦਾ, ਕੋਈ ਵਿਆਜ ਨਹੀਂ, ਕੁਛ ਨਹੀਂ। ਤਾਂ ਮਨ ਨੂੰ ਅਸੀਂ ਖੁਸ਼ੀ ਹੋਈ ਹੈ ਤੇ ਮੈਂ ਸਾਰੇ ਵੀਰਾਂ ਨੂੰ ਕਿਹਾ ਵੀ ਭਾਈ ਜੀ ਨੇ ਏਸੀ ਲਵਾਉਣਾ ਤਾਂ ਇਸ ਦੁਕਾਨ ਤੋਂ।
ਕਿੱਦਾਂ ਲੱਗਦਾ ਜਿਵੇਂ ਭਗਵੰਤ ਮਾਨ ਦੀ ਸਰਕਾਰ ਦੀ ਹੈ, ਹੁਣ ਏਸੀ ਲਵਾ ਲੈਣਗੇ ਲੋਕੀ, ਬਿੱਲ ਨਜ਼ਰ ਨਹੀਂ ਆ ਰਹੇ।
ਦੇਖੋ, ਮੈਨੂੰ ਇਹਨਾਂ ਨੇ ਦੱਸਿਆ ਵੀ ਜਦੋਂ ਵੀ ਜ਼ੀਰੋ ਬਿੱਲ ਹੋਏ ਨੇ, ਏਸੀ ਦੀ ਸੇਲ ਇੰਨੀ ਵੱਧ ਗਈ ਵੀ ਅਗਲਾ ਕਹਿੰਦਾ ਯਾਰ ਅਸੀਂ ਬਿਜਲੀ ਨੂੰ ਬੜੇ ਧਿਆਨ ਨਾਲ ਵਰਤਣਾਂਗੇ, ਪਰ ਗਰਮੀ ਤੋਂ ਤਾਂ ਰਾਹਤ ਪਾਵਾਂਗੇ। ਬਿਜਲੀ ਵੀ ਹੁਣ ਲਗਭਗ 24 ਘੰਟੇ ਰਹਿੰਦੀ ਹੈ, ਕਿਤੇ ਓਵਰਲੋਡ ਕਾਰਨ ਹੁੰਦੇ ਮਾੜੇ ਮੋਟੇ ਕੱਟ ਲੱਗਦੇ ਆ, ਪਰ ਅੱਗੇ ਵਾਲੇ ਹਾਲਾਤ ਨੇ ਵੀ ਬਿਜਲੀ ਤਾਂ ਸਾਰੀ ਸਾਰੀ ਦਿਹਾੜੀ ਆਉਂਦੀ ਨਹੀਂ। ਇਸ ਗੱਲ ਤੋਂ ਵੀ ਇਹਨਾਂ ਦੇ ਸੇਲ ਨੂੰ ਵੀ ਬੜਾ ਭਰਵਾਂ ਹੁੰਗਾਰਾ ਤੇ ਇਹਨਾਂ ਦਾ ਜਿਹੜਾ ਪ੍ਰਾਈਜ਼ ਹੈ ਉਹ ਵੀ ਦਿਲ ਖਿੱਚਵਾਂ।
ਠੀਕ ਹੈ ਸਰ, thank
ਧੰਨਵਾਦ।
ਰੋਡ ਸ਼ੋਅ
ਦੇਖੋ, ਅੱਜ ਕੁਲਵੰਤ ਸਿੱਧੂ ਦੇ ਰੋਡ ਸ਼ੋਅ ਸੀਗਾ, ਬਹੁਤ ਵੱਡਾ ਭਰਵਾਂ ਹੁੰਗਾਰਾ ਮਿਲਿਆ, ਲੋਕਾਂ ਦਾ ਪਿਆਰ ਆ, ਇਹ ਲੋਕੀ ਪਿਆਰ ਕਰਦੇ ਆ। aam aadmi party ਦਾ ਝਾੜੂ ਫਿਰਨ ਲੱਗਿਆ ਵਾ।
ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਜਗਦੇਵ ਸਿੰਘ ਚੀਮਾ, aam aadmi party ਵੱਲੋਂ। ਅੱਜ ਸਿੱਧੂ ਸਾਹਿਬ ਦੇ ਨਾਲ ਅਸੀਂ ਅਸ਼ੋਕ ਪਰਾਸ਼ਰ ਪੱਪੀ, ਜੋ ਕਿ ਐਮਪੀ ਦੇ ਉਮੀਦਵਾਰ ਆ, ਉਹਨਾਂ ਨਾਲ ਅਸੀਂ ਡੋਰ ਟੂ ਡੋਰ ਕੀਤਾ ਤੇ ਜਦੋਂ ਹੁਣ ਇੱਥੇ ਸਮਾਪਤੀ ਕੀਤੀ ਤੇ ਮੇਰੇ ਬ੍ਰਦਰ ਪੰਜਾਬ ਟੈਲੀਕੋਮ ਜਿਨ੍ਹਾਂ ਦੇ ਐਡ ਲੱਗੀ ਸੀ, ਸਿੱਧੂ ਸਾਹਿਬ ਦੇ ਨਾਲ ਆਇਆ ਸੀ। ਤੇ ਬਾਕੀ ਸਹੀ ਗੱਲ ਆ, ਇਹ ਇੱਕ ਆਮ ਪਾਰਟੀ ਵੱਲੋਂ ਜ਼ੀਰੋ ਬਿੱਲ ਦਾ ਜੋ ਮੁਹਿੰਮ ਚਲਾਈ ਗਈ, ਐਲਾਨ ਕੀਤਾ ਗਿਆ, ਅੱਜ ਤੱਕ 70 ਸਾਲਾਂ 'ਚ ਇਹ ਕੁਝ ਨਹੀਂ ਹੋਇਆ। ਤੇ ਜੋ ਕਿ ਗਰੀਬ ਲੋਕ ਕਹਿੰਦੇ ਸੀ ਕਿ ਅਸੀਂ ਵੀ ਕਦੇ ਏਸੀ ਲਵਾਵਾਂਗੇ, ਕੂਲਰ ਦੀ ਹਵਾ ਲੈਂਦੇ ਸੀ, ਤੇ ਹੁਣ ਏਸੀ ਦਾ ਬਿੱਲ ਵੀ ਦੇਖੋ ਨਵੀਂ ਤਕਨੀਕ ਆ ਗਈ ਆ ਤੇ 2-3 ਯੂਨਿਟਾਂ ਚੱਲਦੇ ਆ, ਕੋਈ ਜ਼ਿਆਦਾ ਨਹੀਂ। ਉਸ ਚੀਜ਼ ਦਾ ਲੋਕ ਫਾਇਦਾ ਲੈ ਰਹੇ ਨੇ ਤੇ ਅਸੀਂ ਖੁਸ਼ ਹਾਂ ਤੇ ਪੰਜਾਬ ਵਾਸੀ ਵੀ ਖੁਸ਼ ਨੇ।